ਇਹ ਜੋ ਆਪਣਾ ਫਰੀਦਕੋਟ ਪੁਲਿਸ ਵੱਲੋਂ, ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਔਰ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜੋ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਾ ਵਿਰੁੱਧ ਵਿੱਚ, ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਫਰੀਦਕੋਟ ਜੀ ਵੱਲੋਂ ਜਿਹੜੀ ਆ ਇਸ ਮੁਹਿੰਮ ਦੇ ਤਹਿਤ ਪਿਛਲੇ ਸੱਤ ਮਹੀਨਿਆਂ ਦੌਰਾਨ ਜਿਹੜੇ ਇੱਕ ਸੌ ਅਠਾਸੀ ਮੁਕੱਦਮੇ ਐਨਡੀਪੀਐਸ ਦੇ ਜਿਹੜੇ ਦਰਜ ਕੀਤੇ ਗਏ ਜੀ, ਦੋ ਸੌ ਸਤਵੰਜਾ ਨਸ਼ਾ ਤਸਕਰਾ ਨੂੰ ਜਿਹੜਾ ਇਹਦੇ 'ਚ ਕਾਬੂ ਕੀਤਾ ਗਿਆ ਜੀ। ਫਿਰ ਪਿਛਲੇ ਚੌਵੀ ਘੰਟਿਆਂ ਦੌਰਾਨ ਫਿਰ ਤਿੰਨ ਮੁਕੱਦਮੇ ਦਰਜ ਕਰਕੇ ਇੱਕ ਮਹਿਲਾ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਜਿਹੜਾ ਕਾਬੂ ਕੀਤਾ ਗਿਆ। ਇੱਕ ਤਾਂ ਇਹਦੇ ਵਿੱਚ ਜੀ ਅੱਸੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਸਤਾਰਾਂ ਸਤਾਰਾਂ ਗ੍ਰਾਮ ਔਰ ਉਣੱਤਰ ਮਿਲੀਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਆ, ਸੱਠ ਹਜ਼ਾਰ ਰੁਪਏ ਡਰੱਗ ਮਨੀ ਜਿਹੜੀ ਆ ਪਕੜਨ ਦੇ ਵਿੱਚ ਸਫਲਤਾ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਇੰਸਪੈਕਟਰ ਅ, ਗੁਰਦਿੱਤਾ ਜੀ, ਇਹ ਜਿਹੜੇ ਹੈਗੇ ਆ ਸਾਡੇ ਮੁੱਖ ਅਫਸਰ ਫਰੀਦਕੋਟ ਸਦਰ ਦੇ, ਇਹਨਾਂ ਦੀ ਜਿਹੜੀ ਪਾਰਟੀ ਨੇ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਇੱਕ ਇਹਨਾਂ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਅੱਸੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਗਈਆਂ। ਔਰ ਇਹਦੇ ਚ ਮੁਕੱਦਮਾ ਨੰਬਰ ਚਾਲੀ ਬਟਾ ਪੱਚੀ ਬਾਈ ਐਨਡੀਪੀਐਸ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ ਜੀ। ਜਿਹੜਾ ਦੋਸ਼ੀ ਆ, ਇਹਦਾ ਨਾਮ ਹੈਗਾ ਇਸ ਮੁਕੱਦਮੇ ਦੇ ਵਿੱਚ ਜਗਦੀਪ ਸਿੰਘ ਉਰਫ ਬਿੱਟੂ ਔਰ ਪੁੱਤਰ ਸੁਖਦੇਵ ਸਿੰਘ ਵਾਸੀ ਮਿਸ਼ਰੀ ਵਾਲਾ ਵਾ ਜਿਹੜਾ ਹੈਗਾ ਜੀ। ਔਰ ਇਸ ਤੋਂ ਇਲਾਵਾ ਜਿਹੜਾ ਥਾਣੇਦਾਰ ਹਰਦੇਵ ਸਿੰਘ, ਮੁੱਖ ਅਫਸਰ ਸਿਟੀ ਟੂ, ਇਹਨਾਂ ਨੇ ਵੀ ਜਿਹੜੇ ਹੈਗੇ ਆ ਬੂਟਾ ਸਿੰਘ ਜਿਹੜੇ ਥਾਣੇਦਾਰ ਸੀਗੇ, ਇਹਨਾਂ ਨੇ ਵੀ ਤਿੰਨ ਸ਼ੱਕੀ ਅ, ਵਿਅਕਤੀਆਂ ਦੀ ਚੈਕਿੰਗ ਦੌਰਾਨ ਜਿਹੜੇ ਆ ਗੋਬਿੰਦ ਨਗਰ ਭੋਲੂ ਵਾਲਾ ਰੋਡ ਤੇ ਇੱਕ ਵਿਅਕਤੀ ਦੇ ਹੱਥ 'ਚੋਂ ਕਾਲੇ ਰੰਗ ਦਾ ਲਿਫਾਫਾ ਮਿਲਿਆ। ਜਦੋਂ ਮਤਲਬ ਇਸ ਨੂੰ ਫਿਰ ਅ, ਜਿਹੜੇ ਸਰਚ ਕੀਤੀ ਗਈ ਤੇ ਉਸ ਤੋਂ ਉਹ ਜਿਹੜਾ ਬੰਦਾ ਉੱਥੋਂ ਭੱਜ ਕੇ ਉਹਨੇ ਛਾਲ ਮਾਰ ਕੇ ਕਿਸੇ ਘਰ 'ਚ ਵੜ ਗਿਆ। ਇੱਕ ਲੇਡੀ ਸੀਗੀ, ਉਹ ਉਹਦੇ ਕੋਲੋਂ ਜਿਹੜੀ ਆ ਅ, ਸਾਨੂੰ ਨਸ਼ੀਲਾ ਪਦਾਰਥ ਮਿਲਿਆ ਉਸੇ ਘਰ ਦੇ ਵਿੱਚ, ਤੇ ਰਲ ਮਿਲ ਕੇ ਅ, ਜਿਹੜੇ ਵੇਚਦੇ ਸੀ, ਉਹ 'ਚ ਮਨਜੀਤ ਕੌਰ ਨਾਂ ਦੀ ਲੇਡੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਤੇ ਉਹਦੇ 'ਚੋਂ ਸਾਨੂੰ ਜਿਹੜੀ ਆ ਨੌਂ ਗ੍ਰਾਮ ਛੇ ਮਿਲੀਗ੍ਰਾਮ ਹੈਰੋਇਨ ਤੇ ਸੱਠ ਹਜ਼ਾਰ ਰੁਪਏ ਡਰੱਗ ਮਨੀ ਉਹਨਾਂ ਤੋਂ ਬਰਾਮਦ ਹੋਈ ਆ। ਤੇ ਇਹਦੇ 'ਚ ਜਿਹੜੇ ਹੈਗਾ ਨੈਕਸਟ ਜਿਹੜਾ ਵੀ ਅ, ਇਹਦਾ ਸ- ਸਾਥੀ ਆ, ਉਹਦੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ ਔਰ ਕਿੱਥੋਂ ਸਾਰੀਆਂ ਚੀਜ਼ਾਂ ਲੈ ਕੇ ਆਉਂਦੇ ਸੀ। ਇਹ ਰਿਮਾਂਡ ਦੇ ਦੌਰਾਨ ਸਾਰੀਆਂ ਚੀਜ਼ਾਂ ਅੱਗੇ ਕਲੀਅਰ ਹੋ ਜਾਣੀਆਂ, ਕੰਟੀਨਿਊਸ਼ਨ 'ਚ ਫਿਰ ਤੁਹਾਨੂੰ ਅਸੀਂ
ਜਿਹੜੀ ਮਹਿਲਾ ਪਕੜੀ ਗਈ ਹੈ ਤੇ ਕੋਈ ਮਾਮਲੇ ਵਾਲਾ ਦਰਜ ਹੈਗੀ ਹੈ ਜੀ?
ਇਹਦੇ ਮਨਜੀਤ ਕੌਰ ਤੇ ਜੀ, ਮਨਜੀਤ ਕੌਰ ਤੇ ਮਾਮਲੇ ਇਹਦੇ ਤੇ ਨਹੀਂ ਦਰਜ ਹੈਗੇ ਜੀ। ਹਾਂਜੀ, ਇਹਦੇ ਤੇ ਨਹੀਂ ਹੈਗੇ।
ਫਿਰ ਇਸ ਤੋਂ ਇਲਾਵਾ ਜੀ ਜਿਹੜਾ ਛੱਜਘੜਾ ਮਹੱਲਾ ਜੈਤੋ ਤੋਂ ਵੀ ਜਿਹੜੀ ਆ ਬਰਾਮਦਗੀ ਹੋਈ ਹੈ ਸਾਨੂੰ, ਇਹ ਇਹਦੇ ਵਿੱਚ ਵੀ ਜਿਹੜਾ ਮੁਕੱਦਮਾ ਨੰਬਰ ਸਤਾਈ ਜਿਹੜਾ ਹੈਗਾ ਇੱਕੀ ਇਕਾਹਠ ਪਚਾਸੀ ਜਿਹੜਾ ਐਨਡੀਪੀਐਸ ਐਕਟ ਜੈਤੋ ਦਰਜ ਕੀਤਾ ਗਿਆ, ਨਛੱਤਰ ਸਿੰਘ ਪੁੱਤਰ ਜਗੀਰ ਸਿੰਘ, ਛੱਜਘੜਾ ਮਹੱਲਾ। ਇਹਦੇ ਤੇ ਆਲਰੇਡੀ ਆਪਣੇ ਜੀ ਤਿੰਨ ਮੁਕੱਦਮੇ ਹੈਗੇ ਆ, ਉਹ ਵੀ ਐਨਡੀਪੀਐਸ ਦੇ ਹੈਗੇ ਆ ਤੇ ਇਹਦੇ ਤੋਂ ਵੀ ਜਿਹੜੀ ਆ ਇਹਦੀ ਡਰੱਗ ਦੀ ਰਿਕਵਰੀ ਹੋਈ ਹੈ ਜੀ। ਤੇ ਇਹਦੇ ਚ ਟੋਟਲ ਅਸੀਂ ਜਿਹੜੇ ਆ ਅ, ਬੰਦੇ ਫੜੇ ਗਏ ਆ, ਜਗਦੀਪ ਸਿੰਘ ਉਰਫ ਬਿੱਟੂ, ਸੁਖਦੇਵ ਸਿੰਘ ਮਿਸ਼ਰੀ ਵਾਲਾ, ਮਨਜੀਤ ਕੌਰ ਪਤਨੀ ਬਲਦੇਵ ਸਿੰਘ ਵਾਸੀ ਭੋਲੂ ਵਾਲਾ ਰੋਡ ਫਰੀਦਕੋਟ ਗੋਬਿੰਦ ਨਗਰੀ ਦੀ ਰਹਿਣ ਵਾਲੀ ਹੈ ਜੀ। ਨਛੱਤਰ ਸਿੰਘ ਪੁੱਤਰ ਜਗੀਰ ਸਿੰਘ ਜਿਹੜਾ ਹੈਗਾ ਇਹ ਮਹੱਲਾ ਛੱਜਘੜਾ ਜੈਤੋ ਦਾ ਰਹਿਣ ਵਾਲਾ ਜੀ। ਇਹਦੇ ਤੇ ਤਿੰਨ ਐਨਡੀਪੀਐਸ ਦੇ ਆਲਰੇਡੀ ਮੁਕੱਦਮੇ ਦਰਜ ਹੈ ਜੀ। ਇਹਨਾਂ ਦੀ ਰਿਕਵਰੀ ਜਿਹੜੀ ਹੈਗੀ ਆ ਅ, ਆਪਣਾ ਨੌ ਨੌ ਗ੍ਰਾਮ ਛੇ ਮਿਲੀਗ੍ਰਾਮ ਹੈਰੋਇਨ ਤੇ ਸੱਠ ਹਜ਼ਾਰ ਰੁਪਏ ਮਨਜੀਤ ਕੌਰ ਤੋਂ ਮਿਲਿਆ, ਅੱਸੀ ਨਸ਼ੀਲੀਆਂ ਗੋਲੀਆਂ ਜਗਦੀਪ ਸਿੰਘ ਤੋਂ ਮਿਲੀਆਂ ਜੀ ਔਰ ਅੱਠ ਗ੍ਰਾਮ ਤਰੇਹਠ ਮਿਲੀਗ੍ਰਾਮ ਜਿਹੜੀ ਹੈਰੋਇਨ ਹੈ ਇਹ ਨਛੱਤਰ ਸਿੰਘ ਤੋਂ ਮਿਲੀ ਹੈ ਜੀ। ਔਰ ਇਹਨਾਂ ਦੀ ਵੀ ਜਿਹੜਾ ਰਿਮਾਂਡ ਤੋਂ ਅੱਗੇ ਜਿਹੜੀ ਹੈ ਪੁੱਛਗਿੱਛ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਜੀ ਉਹ ਕੀਤੀਆਂ ਜਾਣਗੀਆਂ। ਜੋ ਤਾਂ ਮੈਂ ਆਪਦੇ ਮਾਧਿਅਮ ਰਾਹੀਂ ਜਿਹੜਾ ਅਪੀਲ ਕਰਦਾ, ਕਾਈਂਡਲੀ ਤੁਸੀਂ ਅ, ਪੁਲਿਸ ਦਾ, ਗੌਰਮੈਂਟ ਦਾ ਇਹਦੇ ਸਾਥ ਦਿਓ। ਇੱਕ ਯੱਗ ਚੱਲ ਰਿਹਾ, ਯੱਗ ਦੇ ਵਿੱਚ ਸਾਰੇ ਰਲ ਮਿਲ ਕੇ ਹਿੱਸਾ ਪਾਓ ਤਾਂ ਜੋ ਆਪਾਂ ਆਪਾਂ ਸਿਹਤਮੰਦ ਸਮਾਜ ਦੀ ਜਿਹੜੀ ਆ ਉਹ ਜਿਹੜੀ ਆ ਸਿਰਜਣਾ ਕਰ ਸਕੀਏ ਜੀ। ਜੈ ਹਿੰਦ ਜੀ।